ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਹੋਰ ਸੁਣਾਓ, ਕੀ ਹਾਲ ਚਾਲ ਹੈ? ਉਮੀਦ ਹੈ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਤੇ ਦੁਪਹਿਰ ਦਾ ਟਾਈਮ ਹੈ, ਮੈਂ ਆਈ ਹੋਈ ਸੀ ਘਰੇ ਸ਼ਾਪ ਤੋਂ ਖਾਣਾ ਖਾਣ ਲਈ। ਮੈਂ ਤੇ ਬੀਬੀ ਆ ਜਾਂਦੇ ਹੁੰਦੇ ਕਿਉਂਕਿ ਅੱਜ ਛੁੱਟੀ ਸੀਗੀ। ਤੇ ਹੁਣ ਮੈਂ ਸੋਚਿਆ ਤੁਹਾਡੇ ਲਈ ਇੱਕ ਛੋਟਾ ਜਿਹਾ ਵਲੌਗ ਬਣਾ ਦਿਆਂ, ਕਿਉਂਕਿ ਜਾਲੀਆਂ ਦੀ ਪ੍ਰੋਬਲਮ ਸਾਰਿਆਂ ਨੂੰ ਹੈਗੀ ਹੈ। ਮੈਂ ਤੁਹਾਨੂੰ ਕਿਹਾ ਸੀ ਪਿਛਲੇ ਵਲੌਗ 'ਚ ਕਿ ਕੱਲ੍ਹ ਨੂੰ ਆਪਾਂ ਤੁਹਾਨੂੰ ਵਲੌਗ ਦੇਵਾਂਗੇ ਤੇ ਜਾਲੀਆਂ ਕਿਵੇਂ ਸਾਫ਼ ਕਰੀਏ, ਹਨਾ, ਕਿਉਂਕਿ ਬਹੁਤ ਸਰਫ ਵਗੈਰਾ ਵਾਲਾ ਪਾਣੀ ਹੈ ਜਿਹੜਾ ਉਹ ਮਾਰ ਲਿਆ, ਪਾਈਪਾਂ ਵਾਲਾ ਪਾਣੀ ਵੀ ਮਾਰ ਲਿਆ, ਪਰ ਉਸ ਤੋਂ ਬਾਅਦ ਫਿਰ ਚਿੱਟੀਆਂ ਚਿੱਟੀਆਂ ਹੋ ਜਾਂਦੀਆਂ ਨੇ, ਹਨਾ। ਕਈ ਦਾਗ ਇਹੋ ਜਿਹੇ ਹੁੰਦੇ ਨੇ ਜਿਹੜੇ ਉਤਰਦੇ ਹੀ ਨਹੀਂ ਹੈਗੇ। ਤੇ ਅੱਜ ਮੈਂ ਕੋਸ਼ਿਸ਼ ਕਰ ਰਹੀ ਹਾਂ ਜਾਲੀਆਂ ਸਾਫ਼ ਕਰਨ ਦੀ, ਤੇ ਇਸ ਕੋਸ਼ਿਸ਼ ਦੇ ਵਿੱਚ ਮੈਂ ਤੁਹਾਨੂੰ ਵੀ ਸ਼ਾਮਲ ਕਰ ਰਹੀ ਹਾਂ ਤੇ ਦੇਖਦੇ ਹਾਂ ਕਿ ਕੀ ਰਿਜ਼ਲਟ ਆਉਂਦਾ। ਮੈਨੂੰ ਲੱਗਦਾ ਕਿ ਅੱਛਾ ਹੀ ਆਊਗਾ, ਹਨਾ। ਚਲੋ ਠੀਕ ਹੈ ਜੀ, ਆਪਾਂ ਸ਼ੁਰੂ ਕਰਦੇ ਹਾਂ ਫਿਰ ਜਾਲੀਆਂ ਸਾਫ਼ ਕਰਨ ਦਾ ਕੰਮ। ਉਸ ਤੋਂ ਬਾਅਦ ਚਾਹ ਪੀਵਾਂਗੇ ਤੇ ਸ਼ਾਪ ਤੇ ਫੇਰ ਚੱਲਾਂਗੇ। ਲਓ ਜੀ, ਪਹਿਲਾਂ ਤਾਂ ਮੈਂ ਤੁਹਾਨੂੰ ਜਾਲੀ ਦਿਖਾਉਣੀ ਆ। ਆਹ ਜਾਲੀ ਦਾ ਹਾਲ ਦੇਖੋ ਤੁਸੀਂ ਕਿਹੋ ਜਿਹਾ ਹੋਇਆ ਪਿਆ, ਹਨਾ। ਜਿੰਨਾ ਇਹਨੂੰ ਮਰਜ਼ੀ ਸਾਫ਼ ਕਰ ਲਈਏ, ਇਹ ਜਾਲੀ ਸਾਫ਼ ਨਹੀਂ ਹੁੰਦੀ, ਇੰਨੀ ਗੰਦੀ ਹੋ ਜਾਂਦੀ ਹੈ ਹੱਥ ਲੱਗ ਲੱਗ ਕੇ। ਤੇ ਆਹ ਤਾਂ ਸਾਡੇ ਡੌਗੀ ਰੱਖਿਆ ਹੋਇਆ ਸੀ ਟਾਈਸਨ, ਆਹ ਉਹਦੇ ਕੰਮ ਨੇ ਸਾਰੇ ਝਰੀਟਾਂ ਮਾਰੀਆਂ ਹੋਈਆਂ ਨੇ। ਤੇ ਇਹ ਜਾਲੀ ਦੀ ਹਾਲਤ ਤੁਸੀਂ ਪਹਿਲਾਂ ਦੇਖ ਹੀ ਲਈ ਹੈ ਕਿ ਕਿੰਨੀ ਖਰਾਬ ਹੋਈ ਪਈ ਹੈ। ਹੁਣ ਇਹਨੂੰ ਆਪਾਂ ਕਰਾਂਗੇ ਸਾਫ਼, ਉਹ ਕਰਾਂਗੇ ਇੱਕ ਤੇਲ ਦੇ ਨਾਲ। ਚਲੋ ਆਪਾਂ ਸ਼ੁਰੂ ਕਰਦੇ ਹਾਂ ਫਿਰ। ਸਟੈਂਡ ਤੇ ਲਾ ਦਿੰਨੇ ਹਾਂ ਆਪਾਂ ਕੈਮਰਾ, ਠੀਕ ਹੈ। ਲਓ। ਹੁਣ ਸ਼ੁਰੂ ਕਰਦੇ ਹਾਂ ਆਪਾਂ ਜਾਲੀਆਂ ਸਾਫ਼ ਕਰਨੀਆਂ। ਇਹ ਲਿਆ ਹੈਗਾ ਜੀ ਆਪਾਂ ਤਾਰਪੀਨ ਦਾ ਤੇਲ ਤੇ ਇਹ ਲਪੇਟ ਲਿਆ ਮੈਂ ਉੱਪਰ ਕੱਪੜਾ। ਬਰੱਸ਼ ਹੋਵੇ ਤੁਸੀਂ ਬਰੱਸ਼ ਲੈ ਸਕਦੇ ਹੋ। ਪਹਿਲਾਂ ਜਾਲੀ ਹੈ ਜਿਹੜੀ ਨਾ, ਉਹਦਾ ਮਿੱਟੀ ਵਗੈਰਾ ਸਾਫ਼ ਕਰ ਲਿਓ। ਇਹ ਬੜੇ ਆਰਾਮ ਦੇ ਨਾਲ ਹੋ ਜਾਂਦਾ, ਕੋਈ ਔਖਾ ਕੰਮ ਨਹੀਂ ਹੈਗਾ। ਪਹਿਲਾਂ ਮੈਂ ਤੁਹਾਨੂੰ ਇੱਕ ਪਾਸਾ ਸਾਫ਼ ਕਰਕੇ ਦਿਖਾ ਦਿੰਦੀ ਹਾਂ, ਫਿਰ ਆਪਾਂ ਸਾਰਾ ਦਰਵਾਜ਼ਾ ਸਾਫ਼ ਕਰਾਂਗੇ। ਇਹ ਤਾਂ ਤੁਸੀਂ ਆਪਦੇ ਜੇ ਬੱਚਿਆਂ ਨੂੰ ਵੀ ਕਹਿ ਦੋ ਨਾ ਕਿ ਸਾਫ਼ ਕਰ ਦਿਓ, ਉਹ ਵੀ ਚਾਅ ਚਾਅ 'ਚ ਹੀ ਕਰ ਦੇਣਗੇ। ਇੰਨਾ ਸੌਖਾ ਕੰਮ ਹੈ। ਲਓ, ਆਪਾਂ ਇੱਕ ਖਾਨਾ ਕਰ ਲਿਆ, ਹੁਣ ਮੈਂ ਬਾਹਰਲੇ ਪਾਸੇ ਕਰਦੀ ਹਾਂ।
ਇਹ ਤਾਂ ਨਾ ਤੁਸੀਂ ਚੁਗਾਠਾਂ ਵਗੈਰਾ ਤੇ ਵੀ ਮਾਰ ਦੋਗੇ ਤਾਂ ਵੀ ਮਾੜੀ ਗੱਲ ਨਹੀਂ ਹੈਗੀ, ਬਹੁਤ ਚੰਗਾ ਹੈ। ਮੇਰੀ ਤਾਂ ਜਿਹੜਾ ਕੱਪੜਾ ਬੰਨ੍ਹਿਆ ਸੀ, ਇਹੀ ਖੁੱਲ੍ਹ ਗਿਆ। ਲਓ, ਕੇਰਾਂ ਮੈਂ ਇਹਦੇ ਨਾਲ ਹੀ ਸਾਰ ਲੈਣੀ ਆ, ਉਸ ਤੋਂ ਬਾਅਦ ਮੈਂ ਇਹਨੂੰ ਚੰਗੀ ਤਰ੍ਹਾਂ ਕਰੂੰਗੀ। ਲੀਰ ਜਿਹੀ ਨੂੰ ਚੰਗੀ ਤਰ੍ਹਾਂ ਬੰਨ੍ਹ ਲਿਓ, ਤਾਂ ਖੁੱਲ੍ਹ ਗਈ ਮੇਰੀ ਤਾਂ। ਲਓ, ਇੱਕ ਵਾਰੀ ਫੇਰ ਮਾਰ ਦਈਏ ਕਿਉਂਕਿ ਬਹੁਤ ਜ਼ਿਆਦਾ ਲੰਬੀ ਹੈ।
ਲਓ ਜੀ, ਦੇਖੋ ਕਿੰਨਾ ਫਰਕ ਪੈ ਗਿਆ ਇਸ ਜਾਲੀ ਨਾਲੋਂ ਉਧਰਲੇ ਹਿੱਸੇ ਦਾ। ਜਦੋਂ ਮੈਂ ਤੁਹਾਨੂੰ ਪੂਰਾ ਸਾਫ਼ ਕਰਕੇ ਦਿਖਾਉਂਗੀ ਨਾ, ਅਜੇ ਗਿੱਲਾ ਹੈ ਇਹਦੇ ਵਿੱਚ, ਤਾਂ ਤੁਹਾਨੂੰ ਆਹ ਦਾਗ ਦਾਗ ਜਿਹੇ ਦਿਖ ਰਹੇ ਨੇ ਹਜੇ। ਮੈਂ ਇਹਨੂੰ ਚੰਗੀ ਤਰ੍ਹਾਂ ਸਾਰੇ ਨੂੰ ਸਾਫ਼ ਕਰਦਾ ਤੇ ਫਿਰ ਤੁਹਾਨੂੰ ਆਹ ਫਰਕ ਤਾਂ ਤੁਹਾਨੂੰ ਹੁਣ ਲੱਗ ਹੀ ਰਿਹਾ ਹੋਣਾ ਇਹਦੇ ਇੱਧਰਲੇ ਖਾਨੇ ਦਾ ਤੇ ਇੱਧਰਲੇ ਦਾ, ਠੀਕ ਹੈ। ਮੈਂ ਪੂਰਾ ਸਾਫ਼ ਕਰਕੇ ਫਿਰ ਤੁਹਾਨੂੰ ਦਿਖਾਉਂਗੀ, ਫਿਰ ਤੁਹਾਨੂੰ ਐਗਜ਼ੈਕਟ ਪਤਾ ਲੱਗੂਗਾ ਕਿ ਵਾਕਈ ਜਿਹੜਾ ਇਹ ਤੇਲ ਹੈਗਾ ਤਾਰਪੀਨ ਦਾ, ਇਹ ਕੰਮ ਕਰਦਾ ਹੈ ਔਰ ਦਿਖ ਵੀ ਰਿਹਾ ਤੁਹਾਨੂੰ ਇਹਦੇ ਵਿੱਚ ਹੁਣ, ਠੀਕ ਹੈ। ਲਓ ਜੀ, ਦੇਖੋ ਜਾਲੀ, ਦੇਖੋ ਤੁਸੀਂ, ਉਹੀ ਜਾਲੀ ਹੈ ਇਹ, ਕਿੰਨੀ ਸੋਹਣੀ ਹੋ ਗਈ, ਚਮਕਣ ਲੱਗ ਗਈ। ਸਾਰੇ ਦਾਗ ਹੈ ਜਿਹੜੇ ਉਹ ਉਤਰ ਗਏ। ਕਿਤੇ ਕਿਤੇ ਮਾੜਾ ਮੋਟਾ ਗਿੱਲਾ ਜਿੱਥੇ ਉੱਥੇ ਦਿਖਦੇ ਨੇ ਤੁਹਾਨੂੰ, ਅਦਰਵਾਈਜ਼ ਇੰਨੀ ਵਧੀਆ ਹੋ ਗਈ ਜਾਲੀ, ਬਹੁਤ ਸਾਫ਼ ਸੁਥਰੀ। ਇੰਨੀ ਗੰਦੀ ਹੋਈ ਪਈ ਸੀ, ਮੈਨੂੰ ਬਹੁਤ ਜ਼ਿਆਦਾ ਅਲਕਤ ਆਉਂਦੀ ਸੀਗੀ ਇਹਦੇ ਤੋਂ। ਦੇਖੋ ਤੁਸੀਂ, ਬਹੁਤ ਘੱਟ ਮਿਹਨਤ ਦੇ ਵਿੱਚ ਤੇ ਬਹੁਤ ਘੱਟ ਖਰਚ ਦੇ ਵਿੱਚ ਤੁਸੀਂ ਆਪਣੇ ਘਰ ਦੀਆਂ ਜਾਲੀਆਂ ਜਿਹੜੀਆਂ ਉਹ ਸਾਫ਼ ਕਰ ਸਕਦੇ ਹੋ। ਲਓ ਜੀ, ਦੇਖੋ, ਇਹ ਉਹੀ ਜਾਲੀ ਹੈ ਜਿਹੜੀ ਬਹੁਤ ਗੰਦੀ ਹੋਈ ਪਈ ਸੀ ਤੇ ਹੁਣ ਇੰਨੀ ਸਾਫ਼ ਸੁਥਰੀ ਹੋ ਗਈ। ਬੜੇ ਦਿਨਾਂ ਦੀ ਮੇਰੀਆਂ ਅੱਖਾਂ 'ਚ ਰੜਕਦੀ ਸੀ ਇਹ। ਲਓ ਜੀ, 100 ਰੁਪਏ ਦੀ ਮੈਂ ਬੋਟਲ ਲੈ ਕੇ ਆਈ ਸੀਗੀ ਤਾਰਪੀਨ ਦੇ ਤੇਲ ਦੀ, ਠੀਕ ਹੈ। 100 ਰੁਪਏ ਦੇ ਵਿੱਚ ਤੁਸੀਂ ਆਪਣੇ ਘਰ ਦੀਆਂ ਸਾਰੀਆਂ ਜਾਲੀਆਂ ਸਾਫ਼ ਕਰ ਸਕਦੇ ਹੋ, ਮਤਲਬ ਮੇਨ ਜਾਲੀਆਂ। ਤਾਕੀਆਂ ਤੁਕੀਆਂ ਦੀ ਤਾਂ ਲੋੜ ਨਹੀਂ ਹੁੰਦੀ ਕਿਉਂਕਿ ਉਹ ਸਾਫ਼ ਹੀ ਹੁੰਦੀਆਂ ਨੇ, ਮਿੱਟੀ ਹੁੰਦੀ ਝਾੜ ਦਿੰਦੇ ਆ। ਇਸ ਤਰ੍ਹਾਂ ਦੀਆਂ ਚੀਜ਼ਾਂ ਜਿਨ੍ਹਾਂ ਦੇ ਉੱਪਰ ਦਾਗ ਬਹੁਤ ਲੱਗਦੇ ਨੇ, ਆਪਾਂ ਬਾਰ-ਬਾਰ ਖੋਲ੍ਹਦੇ ਹਾਂ। ਕੁਛ ਕੁ ਗੇਟ ਹੁੰਦੇ ਨੇ ਦੋ ਤਿੰਨ ਕੁ ਘਰ ਦੇ ਵਿੱਚ, ਤੇ 100 ਰੁਪਏ ਦਾ ਤਾਂ ਉਹ 'ਚ ਲੱਗਦਾ ਵੀ ਨਹੀਂ ਹੈਗਾ। ਮੈਂ ਕੌਲੀ ਦੇ ਵਿੱਚ ਥੋੜ੍ਹਾ ਜਿਹਾ ਪਾਇਆ ਸੀਗਾ ਤੇ ਮੈਂ ਤਿੰਨ ਕੁ ਦਰਵਾਜ਼ੇ ਹੈਗੇ ਨੇ ਜਿਹੜੇ ਉਹ ਸਾਫ਼ ਕਰਨੇ ਨੇ, ਚਾਰ ਕਰਨੇ ਨੇ, ਉੱਪਰਲਾ ਵੀ ਕਰਨਾ, ਤੇ ਪੰਜ ਦਰਵਾਜ਼ੇ ਹੋ ਜਾਣਗੇ ਮੇਰੇ। ਇਸ ਤਰ੍ਹਾਂ ਦੇ ਮੇਰੇ ਪੰਜ ਦਰਵਾਜ਼ੇ ਆਰਾਮ ਨਾਲ ਹੋ ਜਾਣਗੇ, ਪੰਜ ਦੇ ਵੀ ਛੇ ਵੀ ਹੋ ਸਕਦੇ ਨੇ। ਤੇ ਤੁਸੀਂ ਆਪਣਾ ਘਰ ਦੀਆਂ ਜਾਲੀਆਂ ਚਮਕਾ ਸਕਦੇ ਹੋ। ਨਹੀਂ ਤਾਂ ਸਾਰਾ ਘਰ ਸਾਫ਼ ਹੋ ਜਾਂਦਾ, ਪਰ ਜਾਲੀਆਂ ਨੇ ਜਿਹੜੀਆਂ ਉਹ ਸਾਫ਼ ਨਹੀਂ ਹੁੰਦੀਆਂ ਹੈਗੀਆਂ। ਹੁਣ ਤੁਸੀਂ ਦੇਖ ਹੀ ਸਕਦੇ ਹੋ, ਲਾਈਵ ਰਿਜ਼ਲਟ ਤੁਹਾਡੇ ਸਾਹਮਣੇ ਹੈ, ਠੀਕ ਹੈ ਜੀ। ਬਹੁਤ ਖੂਬਸੂਰਤ ਲੱਗਦਾ, ਬਹੁਤ ਸੋਹਣਾ ਲੱਗਦਾ ਹੁਣ ਉਹੀ ਦਰਵਾਜ਼ਾ।
ਲਓ ਜੀ, ਹੁਣ ਹਨੇਰਾ ਹੋ ਗਿਆ, ਆਪਾਂ ਸ਼ਾਪ ਤੋਂ ਆ ਗਏ ਹਾਂ। ਮੈਂ ਵਿੱਚ ਹੀ ਵਲੌਗ ਛੱਡ ਗਈ ਸੀ, ਉਦੋਂ ਗੇਟ ਸਾਫ਼ ਕਰਕੇ ਚਲੀ ਗਈ ਸੀ ਤੇ ਹੁਣ ਮੈਂ ਕੰਪਲੀਟ ਕਰਨ ਲੱਗੀ ਹਾਂ। ਇਹ ਆਪਾਂ ਨੂੰ ਬੋਟਲ ਮਿਲੀ ਸੀਗੀ ਤਾਰਪੀਨ ਦੇ ਤੇਲ ਦੀ, ਠੀਕ ਹੈ। ਪਤਲੀ ਜਿਹੀ ਹੈ ਬੋਤਲ ਹੀ, ਬੜੀ ਸੋਹਣੀ ਆ ਤੇ ਪਤਲੀ ਜਿਹੀ ਬੋਟਲ ਹੈ ਇਹ। ਇਹ ਮਿਲੀ ਸੀ ਆਪਾਂ ਨੂੰ 100 ਰੁਪਏ ਦੀ। ਤੇ ਇਹ ਬੋਟਲ ਨੇ ਪੰਜ ਛੇ ਦਰਵਾਜ਼ੇ ਆ ਜਿਹੜੇ ਉਹ ਸਾਫ਼ ਕਰ ਦੇਣੇ। ਮੈਂ ਕੌਲੀ 'ਚ ਪਾ ਲਿਆ ਸੀ, ਕੌਲੀ ਅੱਧੀ ਕੁ ਕਰ ਲਈ ਸੀਗੀ ਤੇ ਇੱਕ ਪੂਰਾ ਗੇਟ ਆ ਜਿਹੜਾ ਉਹ ਸਾਫ਼ ਹੋ ਗਿਆ ਸੀ। ਤੇ ਆਪਣੇ ਘਰ ਦੇ ਪੂਰੇ ਗੇਟ ਸਾਫ਼ ਹੋ ਜਾਣਗੇ। ਸੋ ਤੁਸੀਂ ਵੀ ਤਾਰਪੀਨ ਦਾ ਤੇਲ ਆ ਜਿਹੜਾ ਉਹ ਲੈ ਆਉਣਾ ਤੇ ਆਪਣੇ ਗੇਟ ਆ ਜਿਹੜੇ ਉਹ ਸਾਫ਼ ਕਰ ਲੈਣੇ। ਜੇ ਕੋਈ ਬ੍ਰਸ਼ ਹੋਵੇ ਛੋਟਾ ਤੇ ਉਹਦੇ ਨਾਲ ਤੁਸੀਂ ਮਾਰ ਦਿਓ, ਉਹ ਵੀ ਬਹੁਤ ਅੱਛੀ ਗੱਲ ਆ ਫਿਰ ਤਾਂ। ਤੇ ਮੇਰਾ ਤੁਹਾਨੂੰ ਪਤਾ ਹੀ ਹੈ ਕਿ ਮੈਂ ਐਂ ਸਾਰ ਲੈਣੀ ਹੁੰਦੀ ਹਾਂ ਜੋ ਵੀ ਘਰੇ ਹੁੰਦਾ ਹੈ ਨਾ। ਜੇ ਬ੍ਰਸ਼ ਨਹੀਂ ਸੀਗਾ ਤੇ ਆਪਾਂ ਕੀ ਕੀਤਾ, ਕੋਈ ਡੱਕਾ ਲੈ ਲਿਓ ਤੁਸੀਂ, ਉਹਦੇ ਉੱਪਰ ਲੀਰ ਲਪੇਟ ਲਿਓ ਹੁਣ, ਜਿਵੇਂ ਅੱਗੇ ਨਾ ਪੂੜਿਆਂ ਵਾਸਤੇ ਲਪੇਟਦੀਆਂ ਹੁੰਦੀਆਂ ਸੀ ਲੇਡੀਜ਼ ਤੇ ਤਵੇ ਦੇ ਆਲੇ ਦੁਆਲੇ ਤੇਲ ਪਾਉਂਦੀਆਂ ਹੁੰਦੀਆਂ ਸੀ, ਜਾਂ ਜਦੋਂ ਵਿਆਹ ਸ਼ਾਦੀ ਹੁੰਦਾ ਸੀਗਾ ਨਾ ਤੇ ਉਦੋਂ ਲਪੇਟ ਲੈਂਦੀਆਂ ਡੱਕੇ ਦੇ ਦੁਆਲੇ ਲੀਰ ਤੇ ਰੋਟੀਆਂ ਚੋਪੜੀ ਜਾਂਦੀਆਂ ਤਵੀ ਤੇ ਬੁੜੀਆਂ ਬੈਠੀਆਂ ਨਾ, ਉਸ ਤਰ੍ਹਾਂ ਲੀਰ ਲਪੇਟ ਲਿਓ ਤੇ ਸਾਰਾ ਗੇਟ ਆ ਜਿਹੜਾ ਸਾਫ਼ ਹੋ ਜਾਊਗਾ। ਉੱਦਾਂ ਨਹੀਂ ਕਰਨਾ ਤਾਂ ਭਾਵੇਂ ਹੱਥ ਦੇ ਵਿੱਚ ਹੀ ਕੋਈ ਕੱਪੜਾ ਲੈ ਕੇ ਉਹਦੇ ਨਾਲ ਹੀ ਕਰ ਦਿਓ, ਠੀਕ ਹੈ ਜੀ। ਤੇ ਇਸ ਤਰ੍ਹਾਂ ਆਪਣੇ ਦਰਵਾਜ਼ੇ ਆ ਜਿਹੜੇ ਉਹ ਚਮਕਾ ਲਿਓ। ਦੀਵਾਲੀ ਆਉਣ ਵਾਲੀ ਆ, ਦੀਵਾਲੀ ਦੀ ਤਿਆਰੀ ਰੱਖੋ। ਚਲੋ ਠੀਕ ਹੈ ਜੀ, ਫਿਰ ਮਿਲਦੇ ਹਾਂ ਆਪਾਂ ਕੱਲ੍ਹ ਨੂੰ ਹੋਰ ਵਲੌਗ ਲੈ ਕੇ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਕੱਲ੍ਹ ਨੂੰ ਜਿਹੜਾ ਵਲੌਗ ਲੈ ਕੇ ਆਵਾਂਗੇ ਨਾ, ਉਹ ਤੁਹਾਡੇ ਮੋਟਾਪੇ ਰਿਲੇਟਡ ਹੋਊਗਾ। ਇੱਕ ਮੈਂ ਛੋਟਾ ਜਿਹਾ ਜਾਦੂਈ ਨੁਸਖਾ ਦੇਣਾ ਕੱਲ੍ਹ ਨੂੰ ਤੁਹਾਨੂੰ ਕਿ ਤੁਹਾਡਾ ਜਿਹੜਾ ਵਧਿਆ ਹੋਇਆ ਪੇਟ ਹੈਗਾ, ਲੇਡੀਜ਼ ਦਾ ਹੀ ਹੁੰਦਾ ਜ਼ਿਆਦਾਤਰ ਤਾਂ, ਵਧਿਆ ਹੋਇਆ ਪੇਟ ਹੈ ਜਿਹੜਾ ਉਹ ਦਿਨੋਂ ਦਿਨ ਘਟਦਾ ਜਾਵੇ। ਥੋੜ੍ਹੀ ਬਹੁਤੀ ਸੈਰ ਹੋਵੇ, ਕੋਈ ਬਹੁਤ ਜ਼ਿਆਦਾ ਨਹੀਂ ਹੈ, ਕੋਈ ਐਕਸਰਸਾਈਜ਼ ਦੀ ਬਹੁਤੀ ਲੋੜ ਨਹੀਂ ਹੈਗੀ। ਤੇ ਬਸ ਉਹ ਇੱਕ ਛੋਟਾ ਜਿਹਾ ਨੁਸਖਾ ਹੈ ਜਿਹੜਾ ਜਾਦੂ ਵਰਗਾ ਅਸਰ ਕਰੂਗਾ ਤੇ ਤੁਹਾਡਾ ਪੇਟ ਹੈ ਜਿਹੜਾ ਉਹ ਦਿਨਾਂ ਵਿੱਚ ਹੀ ਘਟ ਜਾਊਗਾ। ਚਲੋ ਕੱਲ੍ਹ ਨੂੰ ਮਿਲਦੇ ਹਾਂ ਜੀ ਫਿਰ ਆਪਾਂ ਉਸ ਨੁਸਖੇ ਦੇ ਨਾਲ।